ਹੈਲੋ ਦੋਸਤੋ, ਕੀ ਹਾਲ ਨੇ? ਅੱਜ ਬੜੇ ਦਿਨਾਂ ਬਾਅਦ ਮਿਲੇ ਹਾਂ। ਕਿਸੇ ਕਾਰਨਵਸ਼ ਮੈਂ ਰੈਗੂਲਰ ਨਹੀਂ ਹੋ ਸਕਿਆ ਸੀ। ਸੋ ਮੈਂ ਤੁਹਾਨੂੰ ਅੱਜ ਇੱਕ ਗੱਲ ਸੁਣਾਨਾ ਕਿ ਮੈਂ ਕੁਝ ਦੇਖਿਆ ਸੀਗਾ, ਬੜਾ ਅਚੰਭਾ ਜਿਹਾ ਹੋਇਆ ਸੀ ਫੀਲ, ਔਰ ਕਿਸੇ ਨੇ ਬੜਾ ਖੂਬਸੂਰਤ ਲਿਖਿਆ ਵੀ ਇਹਦੇ ਬਾਰੇ। ਇੱਕ ਵਾਰੀ ਦੀ ਗੱਲ ਸੀ ਕਿ ਤਿੰਨ ਭਰਾ ਸੀਗੇ, ਉਹ ਆਪਸ ਵਿੱਚ ਲੜਦੇ ਹੀ ਰਹਿੰਦੇ ਸੀ। ਪਿਓ ਕੋਲ ਜਾਇਦਾਦ ਬਹੁਤ ਸੀ, ਪੈਸਾ ਬਹੁਤ ਸੀ, ਆਹ ਮੇਰਾ, ਆਹ ਮੇਰਾ, ਆਹ ਮੇਰਾ ਕਰਦੇ ਸੀ, ਪਰ ਪਿਓ ਨੂੰ ਕੋਈ ਨਹੀਂ ਪੁੱਛਦਾ ਸੀ। ਜਿਹੜਾ ਸਭ ਤੋਂ ਛੋਟਾ ਭਰਾ ਸੀ, ਉਹਨੂੰ ਬੜਾ ਦੁੱਖ ਲੱਗਦਾ ਸੀ ਕਿ ਸਾਡੇ ਬਾਪ ਦੀ ਇੱਜ਼ਤ ਨਹੀਂ ਹੈਗੀ, ਸਾਡੇ ਬਾਪ ਨੂੰ ਕੋਈ ਪੁੱਛਦਾ ਕਿਉਂ ਨਹੀਂ। ਇੱਕ ਦਿਨ ਉਹਨਾਂ ਨੇ ਆਪਸ ਵਿੱਚ ਮੀਟਿੰਗ ਕੀਤੀ ਤਾਂ ਛੋਟੇ ਭਰਾ ਨੇ ਇੱਕ ਸ਼ਰਤ ਰੱਖਤੀ ਕਿ ਦੇਖੋ, ਜਿਹੜਾ ਪਿਓ ਨੂੰ ਰੱਖੇਗਾ, ਜਿਹੜਾ ਬਾਪ ਨੂੰ ਰੱਖੇਗਾ, ਉਸ ਨੂੰ ਬਾਪ ਦੀ ਜਾਇਦਾਦ ਦੇ ਵਿੱਚੋਂ ਕੋਈ ਹਿੱਸਾ ਨਹੀਂ ਮਿਲੇਗਾ। ਦੂਜੇ ਦੋਨੋਂ ਭਰਾ ਬੋਲ ਪਏ, ਕਹਿੰਦੇ, ਇਹ ਕੀ ਫੈਸਲਾ ਹੋਇਆ ਵੀ ਉਹ ਬਾਪ ਦੀ ਸੇਵਾ ਵੀ ਕਰੇ, ਬਾਪ ਨੂੰ ਰੋਟੀ ਪਾਣੀ ਵੀ ਖਵਾਵੇ, ਚਾਹ ਪਾਣੀ ਵੀ ਪਿਆਵੇ, ਦਵਾਈਆਂ ਵੀ ਕਰੇ, ਤੇ ਉਹਨੂੰ ਮਿਲੇਗਾ ਕੁਝ ਵੀ ਨਹੀਂ ਬਾਪ ਦੀ ਜਾਇਦਾਦ ਚੋਂ? ਕਹਿੰਦਾ, ਬਿਲਕੁਲ, ਜਿਹਨੂੰ ਬਾਪ ਦੀ ਸੇਵਾ ਮਿਲ ਗਈ, ਉਹਨੂੰ ਹੋਰ ਕੁਝ ਨਹੀਂ ਚਾਹੀਦਾ। ਜੇ ਤੁਹਾਨੂੰ ਇਹ ਗੱਲ ਮਨਜ਼ੂਰ ਹੈ ਤਾਂ ਬਾਪ ਨੂੰ ਰੱਖਣ ਲਈ ਮੈਂ ਤਿਆਰ ਹਾਂ। ਦੋਨੋਂ ਵੱਡੇ ਭਰਾ ਬੜੇ ਖੁਸ਼ੀ-ਖੁਸ਼ੀ ਕਹਿਣ ਲੱਗੇ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ, ਤੂੰ ਬਾਪ ਨੂੰ ਰੱਖ ਲੈ ਤੇ ਬਾਪ ਦੀ ਜਾਇਦਾਦ ਅਸੀਂ ਵੰਡ ਲੈਂਦੇ ਹਾਂ। ਉਹਨੇ ਬਾਪ ਨੂੰ ਰੱਖ ਲਿਆ। ਦੋਨਾਂ ਭਰਾਵਾਂ ਨੇ ਜਾਇਦਾਦ ਵੰਡ ਲਈ, ਪੈਸਾ ਵੰਡ ਲਿਆ, ਸਭ ਕੁਝ ਵੰਡ ਲਿਆ। ਉਹ ਬਾਪ ਨੂੰ ਲੈ ਕੇ ਆਪਣੇ ਘਰ ਚਲਾ ਗਿਆ। ਆਪਣੀ ਘਰ ਵਾਲੀ ਨੂੰ ਕਹਿਣ ਲੱਗਾ, ਭਾਗਵਾਨੇ, ਮੈਂ ਆਪਣੇ ਬਾਪ ਨੂੰ ਲੈ ਕੇ ਆਇਆ, ਆਪਾਂ ਇਹਨਾਂ ਦੀ ਸੇਵਾ ਕਰਾਂਗੇ। ਉਸ ਦੀ ਘਰ ਵਾਲੀ ਬੜੀ ਖੁਸ਼ ਹੋਈ, ਕਹਿੰਦੀ, ਇਸ ਤੋਂ ਉੱਤਮ ਕੋਈ ਸੇਵਾ ਨਹੀਂ ਹੈ, ਤੇ ਬਹੁਤ ਚੰਗੀ ਗੱਲ ਹੈ ਤੂੰ ਬਾਪ ਨੂੰ ਲੈ ਆਇਆ ਤੇ ਆਪਾਂ ਇਹਨਾਂ ਦੀ ਪੂਰੀ ਸੇਵਾ ਕਰਾਂਗੇ, ਪੂਰਾ ਖਿਆਲ ਰੱਖਾਂਗੇ। ਉਹਨਾਂ ਨੇ ਪੂਰੀ ਆਪਣੀ ਸੇਵਾ ਕੀਤੀ, ਪੂਰਾ ਵਾਹ ਲਾਤਾ, ਬੜੀ ਅੱਛੀ ਸੇਵਾ ਨਿਭਾਈ, ਦਵਾਈਆਂ ਕਰਨ, ਖਵਾਣ ਪਿਆਣ ਦਾ ਖਿਆਲ, ਹਰ ਗੱਲੋਂ ਉਹਨਾਂ ਨੇ ਆਪਣੇ ਬਾਪ ਦਾ ਖਿਆਲ ਰੱਖਿਆ। ਬਾਪ ਵੀ ਬੜਾ ਖੁਸ਼ ਸੀ ਉਹਨਾਂ ਤੋਂ। ਮਰਦੇ ਦਮ ਬਾਪ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਗਿਆ ਕਿ ਬੱਚਿਓ, ਤੁਹਾਨੂੰ ਦੁਨੀਆ ਦੇਖੇਗੀ। ਚਲੋ, ਬਾਪ ਦੀ ਮੌਤ ਆਈ ਸੀ, ਬਾਪ ਚੱਲ ਵਸਿਆ। ਉਹ ਦੋਨੋਂ ਭਰਾ ਵੀ ਆਏ, ਪੁੱਛਣ ਲੱਗੇ ਕਿ ਬਾਪ ਨੇ ਤੈਨੂੰ ਕੁਝ ਦਿੱਤਾ ਹੈ? ਤੈਨੂੰ ਜ਼ਰੂਰ ਕੁਝ ਚੋਰੀ ਛਿਪੇ ਦਿੱਤਾ ਹੋਣਾ, ਤਾਂ ਹੀ ਤੂੰ ਬਾਪ ਨੂੰ ਰੱਖਿਆ ਔਰ ਇੰਨੀ ਸੇਵਾ ਕੀਤੀ। ਸਾਰੀ ਦੁਨੀਆ ਕਹਿ ਰਹੀ ਹੈ ਤੂੰ ਬਹੁਤ ਸੇਵਾ ਕੀਤੀ ਹੈ, ਇਹਦਾ ਮਤਲਬ ਤੈਨੂੰ ਬਾਪ ਨੇ ਬਹੁਤ ਕੁਝ ਦਿੱਤਾ ਹੈ। ਉਹ ਕਹਿਣ ਲੱਗਾ ਵੀ ਕੀ ਇਹ ਗੱਲ ਇਹੀ ਹੈ ਕਿ ਬਾਪ ਦੀ ਤਾਂ ਸੇਵਾ ਕਰੀਦੀ ਹੈ ਜੇ ਕੋਈ ਬਾਪ ਦੇਵੇ? ਮੈਨੂੰ ਮੇਰਾ ਬਾਪ ਮੈਨੂੰ ਆਸ਼ੀਰਵਾਦ ਦੇ ਕੇ ਗਿਆ।
ਔਰ ਮੈਂ ਉਸ ਆਸ਼ੀਰਵਾਦ ਦੇ ਵਿੱਚ ਬਹੁਤ ਖੁਸ਼ ਹਾਂ। ਪਰਮਾਤਮਾ ਜ਼ਰੂਰ ਮੈਨੂੰ ਭਾਗ ਲਗਾਏਗਾ। ਸੋ ਉਹ ਬੜੇ ਹੈਰਾਨ ਹੋਏ ਕਿ ਇਹ ਕਿਹੋ ਜਿਹਾ ਇਨਸਾਨ ਹੈ, ਬਾਪ ਨੇ ਇਹਨੂੰ ਦਿੱਤਾ ਵੀ ਕੱਖ ਨਹੀਂ ਤੇ ਇਹਦੇ ਹਾਲਾਤ ਵੀ ਬੜੇ ਮਾੜੇ ਹੋ ਚੁੱਕੇ ਸੀਗੇ, ਖਸਤਾ ਹਾਲਾਤ ਹੋ ਚੁੱਕੇ ਸੀਗੇ, ਕਿਉਂਕਿ ਬਾਪ ਦਾ ਵੀ ਖਰਚਾ ਬੜਾ ਸੀ, ਕਮਾਈ ਬਹੁਤੀ ਹੈ ਨਹੀਂ ਸੀ, ਹਾਲਾਤ ਬੜੇ ਖਸਤਾ ਹੋ ਗਏ ਸੀ। ਚਲੋ ਬੀਤ ਗਈ ਗੱਲ, ਬਾਪ ਦੀ ਡੈਥ ਹੋ ਗਈ। ਕਾਫੀ ਦਿਨਾਂ ਬਾਅਦ ਉਹ ਦਿਲ ਕੀਤਾ ਕਿ ਮੱਛੀ ਖਾਧੀ ਜਾਵੇ। ਉਹ ਬਾਜ਼ਾਰੋਂ ਮੱਛੀ ਲੈ ਕੇ ਆਇਆ। ਉਹਨੇ ਘਰ ਆ ਕੇ ਮੱਛੀ ਦਾ ਜਦੋਂ ਪੇਟ ਚੀਰਿਆ ਮੱਛੀ ਨੂੰ ਸਾਫ਼ ਕਰਨ ਵਾਸਤੇ, ਤਾਂ ਉਹਦੇ ਵਿੱਚੋਂ ਦੋ ਲਾਲ ਨਿਕਲ ਆਏ। ਉਸਨੇ ਦੇਖਿਆ ਇਹ ਤਾਂ ਬੜੇ ਕੀਮਤੀ ਲਾਲ ਨੇ, ਹੀਰੇ ਨੇ। ਉਹ ਸੁਨਿਆਰੇ ਕੋਲ ਗਿਆ। ਸੁਨਿਆਰਾ ਕਹਿਣ ਲੱਗਾ ਕਿ ਭਾਈ, ਇਸ ਦਾ ਮੁੱਲ ਮੈਂ ਨਹੀਂ ਦੇ ਸਕਦਾ, ਇਸ ਦਾ ਮੁੱਲ ਤਾਂ ਰਾਜੇ ਮਹਾਰਾਜੇ ਹੀ ਦੇ ਸਕਦੇ ਨੇ, ਇਹ ਬਹੁਤ ਨਾਯਾਬ ਲਾਲ ਹੈ ਤੇ ਮੈਂ ਇਸ ਨੂੰ ਨਹੀਂ ਖਰੀਦ ਸਕਦਾ, ਤੂੰ ਰਾਜੇ ਕੋਲ ਜਾ। ਉਹ ਰਾਜੇ ਕੋਲ ਚਲਾ ਗਿਆ। ਰਾਜੇ ਨੇ ਉਸ ਨੂੰ ਕਿਹਾ ਕਿ ਭਾਈ, ਇਹ ਤਾਂ ਬੜਾ ਕੀਮਤੀ ਹੀਰਾ ਹੈ। ਉਸੇ ਜੌਹਰੀ ਨੂੰ ਬੁਲਾਇਆ ਜਿਹਨੇ ਭੇਜਿਆ ਸੀ ਰਾਜੇ ਕੋਲ। ਕਹਿੰਦਾ ਵੀ ਦੱਸ ਜੋ ਹੀਰੇ ਦੀ ਕੀ ਕੀਮਤ ਹੈ? ਉਹ ਕਹਿਣ ਲੱਗਾ ਜੀ ਮੈਂ ਇਸ ਹੀਰੇ ਦੀ ਅੰਦਾਜ਼ਾ ਕੀਮਤ ਵੀ ਨਹੀਂ ਲਗਾ ਸਕਦਾ, ਇਹ ਇੰਨਾ ਨਾਯਾਬ ਹੀਰਾ ਹੈ ਕਿ ਇਹਨੂੰ ਕਿਸੇ ਵੀ ਮੁੱਲ ਤੇ ਤੁਸੀਂ ਖਰੀਦ ਲਓ। ਉਸ ਬੰਦੇ ਨੂੰ ਪੁੱਛਣ ਲੱਗਾ, ਦੱਸ ਤੂੰ ਕੀ ਲੈਣਾ? ਕਹਿੰਦਾ ਰਾਜਾ ਸਾਹਿਬ, ਜੋ ਤੁਹਾਡੀ ਮਰਜ਼ੀ ਹੈ ਉਹ ਦੇ ਦਿਓ। ਰਾਜਾ ਕਹਿੰਦਾ ਫੇਰ ਵੀ ਤੇਰੀ ਕੋਈ ਮੰਗ? ਕਹਿੰਦਾ ਜੀ ਮੇਰੀ ਕੋਈ ਮੰਗ ਨਹੀਂ, ਜੋ ਤੁਸੀਂ ਦੋਗੇ, ਮੇਰੇ ਬਾਪ ਦਾ ਆਸ਼ੀਰਵਾਦ ਸੀ, ਇਹ ਬਾਪ ਦੇ ਆਸ਼ੀਰਵਾਦ ਸਦਕਾ ਮੈਨੂੰ ਮਿਲਿਆ ਤੇ ਜੋ ਮੈਨੂੰ ਦੋਗੇ ਮੇਰੇ ਸਿਰ ਮੱਥੇ, ਮੈਨੂੰ ਮਨਜ਼ੂਰ ਹੈ। ਰਾਜੇ ਨੇ ਕਿਹਾ ਵੀ ਇਹਨੂੰ 100 ਖੱਚਰ ਸੋਨੇ ਦੀਆਂ ਮੋਹਰਾਂ ਲੱਦ ਕੇ 100 ਖੱਚਰ ਦੇ ਦਿਓ। 100 ਖੱਚਰ ਸੋਨੇ ਦੀਆਂ ਮੋਹਰਾਂ ਸੁਣ ਕੇ ਉਹ ਬੰਦਾ ਬੜਾ ਹੈਰਾਨ ਹੋ ਗਿਆ। ਕਹਿੰਦਾ ਰਾਜਾ ਸਾਹਿਬ, ਉਹ ਰਾਜਾ ਵੀ ਸੋਚਣ ਲੱਗਾ ਕਿ ਇਹਨੇ ਬਾਪ ਦੀ ਬੜੀ ਸੇਵਾ ਕੀਤੀ ਹੈ, ਇਮਾਨਦਾਰ ਹੈ, ਇਹਦੇ ਨਾਲ ਹੇਰਾਫੇਰੀ ਨਹੀਂ ਕਰਨੀ ਚਾਹੀਦੀ, ਇਹਨੂੰ ਪੂਰੀ ਕੀਮਤ ਦੇਣੀ ਚਾਹੀਦੀ ਹੈ। ਇਸ ਕਰਕੇ ਉਹਨੇ 100 ਖੱਚਰ ਮੋਹਰਾਂ ਦਿੱਤੀਆਂ ਸੀ। ਉਹ ਰਾਜੇ ਨੂੰ ਕਹਿਣ ਲੱਗਿਆ, ਰਾਜਾ ਸਾਹਿਬ, ਪਹਿਲਾ ਹੀਰਾ ਤੁਸੀਂ ਆਪਣੀ ਕੀਮਤ ਤੇ ਖਰੀਦਿਆ, ਦੂਜਾ ਮੇਰੇ ਕੋਲ ਇੱਕ ਹੋਰ ਨਾਯਾਬ ਹੀਰਾ ਹੈਗਾ, ਇਹ ਮੈਂ ਆਪਣੀ ਕੀਮਤ ਤੇ ਖਰੀਦਾਂਗਾ। ਉਹ ਜੌਹਰੀ ਨੇ ਜਦੋਂ ਦੂਜਾ ਹੀਰਾ ਦੇਖਿਆ, ਕਹਿੰਦਾ ਇਹ ਤਾਂ ਉਸ ਤੋਂ ਵੀ ਕੀਮਤੀ ਹੈ। ਉਹ ਕਹਿੰਦਾ ਦੱਸ ਇਹਦਾ ਕੀ ਲੈਣਾ ਈ? ਕਹਿੰਦਾ ਇਹ ਕੀਮਤ ਮੇਰੀ ਮਰਜ਼ੀ ਦੀ। ਕਹਿੰਦਾ ਦੱਸ। ਕਹਿੰਦਾ ਜਿੰਨੇ ਖੱਚਰ ਤੁਸੀਂ ਮੈਨੂੰ ਦਿੱਤੇ ਨੇ, ਇਸ ਤੋਂ ਦੁੱਗਣੇ ਖੱਚਰ ਸੋਨੇ ਦੀਆਂ ਮੋਹਰਾਂ ਮੈਨੂੰ ਹੋਰ ਦਿਓ। ਰਾਜੇ ਨੇ ਕਿਹਾ ਕੋਈ ਗੱਲ ਨਹੀਂ, ਉਹਦੇ ਖਜ਼ਾਨੇ 'ਚ ਕਿਹੜੀ ਕੋਈ ਪਰਵਾਹ ਸੀ। ਉਹਨੇ ਉਹਨੂੰ 200 ਖੱਚਰ ਸੋਨੇ ਦੀਆਂ ਮੋਹਰਾਂ ਹੋਰ ਦੇ ਦਿੱਤੀਆਂ ਤੇ ਨਾਲ ਸਿਕਿਉਰਿਟੀ ਭੇਜਤੀ ਕਿ ਜਾਓ ਇਹਨੂੰ ਛੱਡ ਕੇ ਆਓ ਘਰ। ਤੇ ਉਸਨੇ ਕਿਹਾ ਜੀ ਮੇਰਾ ਘਰ ਬਹੁਤ ਛੋਟਾ ਹੈ, ਜੇ ਹੋ ਸਕੇ ਤਾਂ ਮੈਨੂੰ ਕੋਈ ਘਰ ਵੀ ਦੇ ਦਿਓ। ਰਾਜੇ ਨੇ ਖੁਸ਼ ਹੋ ਕੇ ਉਹਨੂੰ 10 ਪਿੰਡ ਇਨਾਮ 'ਚ ਦੇ ਦਿੱਤੇ।
ਉਸ ਪਿੰਡ ਦੀ ਹਵੇਲੀ ਦੇ ਵਿੱਚ ਉਹਨੇ ਜਾਣ ਵਾਸਤੇ ਵਾਜੇ ਗਾਜੇ ਰਾਜੇ ਨੇ ਅਰੇਂਜ ਕਰਤੇ। ਜਦੋਂ ਵਾਜਿਆਂ ਗਾਜਿਆਂ ਦੇ ਨਾਲ ਉਹ ਜਾ ਰਿਹਾ ਸੀਗਾ, ਉਹਨੂੰ ਬੜੇ ਹੀਰੇ, ਮਤਲਬ ਸੋਨੇ ਚਾਂਦੀ 'ਚ ਰਾਜੇ ਨੇ ਤਿਆਰ ਕਰਤਾ, ਬੜੇ ਪੋਸ਼ਾਕਾਂ ਵਧੀਆ ਪਵਾਤੀਆਂ। ਜਦੋਂ ਉਸ ਪਿੰਡ ਵਿੱਚ ਪਹੁੰਚਿਆ ਤਾਂ ਉਹਨਾਂ ਦੇ ਭਰਾਵਾਂ ਨੂੰ ਖਬਰ ਪਹੁੰਚ ਚੁੱਕੀ ਸੀ ਕਿ ਸਾਡਾ ਭਰਾ ਬਹੁਤ ਅਮੀਰ ਹੋ ਚੁੱਕਾ ਹੈ। ਉਹ ਦੋਨੋਂ ਭਰਾ ਉਸ ਕੋਲ ਪਹੁੰਚ ਗਏ। ਉਹਨੂੰ ਕਹਿਣ ਲੱਗੇ ਕਿ ਵੀਰਾ, ਸਾਡੀ ਵੀ ਕੋਈ ਮਦਦ ਕਰ, ਤੈਨੂੰ ਤਾਂ ਰਾਜੇ ਨੇ ਬਹੁਤ ਨਿਹਾਲ ਕਰਤਾ, ਬਹੁਤ ਦੌਲਤ ਦਿੱਤੀ ਹੈ, ਤੇ ਸਾਡੀ ਵੀ ਕੋਈ ਮਦਦ ਕਰ। ਕਹਿੰਦਾ, ਇਹ ਦੌਲਤ ਰਾਜੇ ਨੇ ਨਹੀਂ ਦਿੱਤੀ, ਇਹ ਦੌਲਤ ਮੈਨੂੰ ਮੇਰੇ ਪਿਓ ਦੇ ਆਸ਼ੀਰਵਾਦ ਸਦਕਾ ਮਿਲੀ ਹੈ। ਜੋ ਮੈਂ ਉਸ ਦੀ ਸੇਵਾ ਕੀਤੀ ਹੈ, ਉਹਦਾ ਸਦਕਾ ਮੈਨੂੰ ਮਿਲਿਆ ਹੈ। ਹੋਰ ਪਤਾ ਨਹੀਂ ਮੈਨੂੰ ਕਿੰਨਾ ਕੁਝ ਮਿਲਣਾ ਹੈ। ਤੁਸੀਂ ਉਹਦੇ ਹੱਕਦਾਰ ਨਹੀਂ ਹੋ। ਤੁਸੀਂ ਬਾਪ ਦੀ ਜਾਇਦਾਦ ਔਰ ਪੈਸਾ ਲੈ ਚੁੱਕੇ ਹੋ। ਬਾਪ ਦਾ ਪਿਆਰ, ਬਾਪ ਦਾ ਆਸ਼ੀਰਵਾਦ, ਬਾਪ ਦੀ ਸੇਵਾ ਮੇਰੇ ਹੱਕ 'ਚ ਆਈ ਸੀ, ਤੁਹਾਡੇ ਹੱਕ 'ਚ ਨਹੀਂ ਆਈ ਸੀ। ਇਸ ਕਰਕੇ ਤੁਸੀਂ ਇੱਕ ਪੈਸੇ ਦੇ ਵੀ ਹੱਕਦਾਰ ਨਹੀਂ ਹੋ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਨਸੀਹਤ ਮਿਲਦੀ ਹੈ ਕਿ ਜਿਉਂਦੇ ਜੀ ਆਪਣੇ ਮਾਂ-ਬਾਪ ਦੀ ਸੇਵਾ ਕਰ ਲਓ। ਉਸ ਸੇਵਾ ਦਾ ਪਤਾ ਨਹੀਂ ਫਲ ਤੁਹਾਨੂੰ ਕਿੰਨਾ ਮਿਲਣਾ ਹੈ। ਬੇਅੰਤ ਫਲ ਮਿਲਦਾ ਹੈ, ਬੇਅੰਤ। ਪਰਮਾਤਮਾ ਛੱਪੜ ਫਾੜ ਕੇ ਦਿੰਦਾ ਜਿਹੜਾ ਆਪਣੇ ਮਾਂ-ਪਿਓ ਦੀ ਸੇਵਾ ਕਰੇ। ਸੋ ਆਪਣੇ ਮਾਂ-ਬਾਪ ਦੀ ਸੇਵਾ ਕਰ ਲਓ। ਜੇ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ ਹੈ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਨਾ। ਸਾਨੂੰ ਫਾਲੋਅਰਸ ਦੀ ਲੋੜ ਹੈ, ਸਾਨੂੰ ਕਮੈਂਟਸ ਦੀ ਲੋੜ ਹੈ, ਸਾਨੂੰ ਤੁਹਾਡੇ ਲਾਈਕਸ ਦੀ ਲੋੜ ਹੈ। ਸਾਨੂੰ ਇਹਨਾਂ 'ਚ ਮੈਨੂੰ ਵਿੱਚੋਂ ਗੈਪ ਪਾਣ ਕਰਕੇ ਅਸੀਂ ਬਹੁਤ ਪਿੱਛੇ ਚਲੇ ਗਏ ਹਾਂ। ਸਾਨੂੰ ਸਹਿਯੋਗ ਦਿਆ ਜੀ, ਫੋਲੋ ਕਰਨਾ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ।